ਨਮਸਕਾਰ, ਮੈਂ ਮੇਵਾ ਸਿੰਘ ਪੁਆਰ, ਰਾਵੀ ਤੱਪਾ ਬਾਜੀਗਰ ਸਮਾਜ ਏਕਤਾ ਗਰੁੱਪ ਦੇ ਐਡਮਿਨ ਅਤੇ ਤਾਲਮੇਲ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਸਾਰੇ ਹੀ ਸਮਾਜ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨ ਸ੍ਰੀ ਗੋਪਾਲ ਮੰਦਿਰ ਹਰਿਦੁਆਰ ਵਿਖੇ ਜਨਮ ਅਸ਼ਟਮੀ ਮਨਾਈ ਗਈ। ਉੱਥੇ ਸਾਡੇ ਜੋ ਸਮਾਜ ਦੇ ਹਰਿਆਣਾ, ਪੰਜਾਬ, ਰਾਜਸਥਾਨ ਤੋਂ, ਪੰਜਾਬ ਖੜੀ, ਰਾਵੀ, ਕੋਨੇ-ਕੋਨੇ ਤੋਂ ਸਾਡੇ ਉੱਥੇ ਜੋ ਪਹੁੰਚੇ ਹੋਏ ਸੀ ਸਨ ਸੱਜਣ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਵੇਂ ਆਪ ਨੂੰ ਪਤਾ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਸਾਡੇ ਉੱਥੇ ਦੋ ਧੜੇ ਬਣ ਕੇ ਜਨਮ ਅਸ਼ਟਮੀ ਮਨਾਉਂਦੇ ਨੇ। ਕੁਝ ਲੋਕ ਉੱਪਰ ਸ੍ਰੀ ਗੋਪਾਲ ਮੰਦਿਰ ਹਰਿਦੁਆਰ ਵਿਖੇ ਜਨਮ ਅਸ਼ਟਮੀ ਮਨਾਉਂਦੇ ਨੇ ਔਰ ਕੁਝ ਲੋਕ ਨੀਚੇ ਜਿੱਥੇ ਜਿਸ ਨੂੰ ਧਰਮਸ਼ਾਲਾ ਕਿਹਾ ਜਾ ਰਿਹਾ ਹੈ ਕਿ ਉੱਥੇ ਕੁਝ ਲੋਕ ਜਨਮ ਅਸ਼ਟਮੀ ਮਨਾਉਂਦੇ ਨੇ। ਤਾਂ ਦੇਖਣ ਵਿੱਚ ਆਇਆ ਹੈ ਕਿ ਜੋ ਰਾਵੀ ਦੇ ਕੁਝ ਲੋਕ ਸਨ ਔਰ ਕੁਝ ਪੰਜਾਬ ਦੇ, ਕੁਝ ਖੜੀ ਦੇ, ਇਹ ਲੋਕ ਜੋ ਨੀਚੇ ਧਰਮਸ਼ਾਲਾ ਤੇ ਇਹਨਾਂ ਨੇ ਜਨਮ ਅਸ਼ਟਮੀ ਮਨਾਈ ਹੈ, ਤਾਂ ਉੱਥੋਂ ਜੋ ਉਹਨਾਂ ਦੇ ਕੁਝ ਵਿਚਾਰ ਲੋਕਾਂ ਰਾਹੀਂ ਆਏ ਨੇ, ਸੁਣਨ ਚ ਆਇਆ ਹੈ ਕਿ ਉੱਥੇ ਜਿਹੜੇ ਸਾਡੇ ਕੁਝ ਲੋਕ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਕਿਉਂਕਿ ਮੈਂ ਆਪ ਸਾਰਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰਾਂ ਕਿ ਜੋ ਪਿਛਲੇ ਦਿਨੀ ਅਸੀਂ ਇੱਕ ਗਰੁੱਪ ਬਣਾਇਆ ਸੀ, ਰਾਵੀ ਤੱਪਾ ਬਾਜੀਗਰ ਸਮਾਜ ਏਕਤਾ ਗਰੁੱਪ ਔਰ ਤਾਲਮੇਲ ਕਮੇਟੀ, ਉਸ ਦਾ ਇੱਕੋ ਇੱਕ ਮਕਸਦ ਸੀ ਕਿ ਪਹਿਲਾਂ ਜੋ ਸਾਡਾ ਵਿਵਾਦ ਹੈ, ਵਿਵਾਦ ਹੋਰ ਤਾਂ ਕਿਸੇ ਵੀ ਦੂਜੇ ਸਮਾਜ ਨਾਲ ਨਹੀਂ ਹੈ, ਸਿਰਫ ਸਾਡੇ ਜਿਹੜੇ ਰਾਵੀ ਦੇ ਲੋਕ ਸਨ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਸਾਡੇ ਤੋਂ ਵੱਖ ਕੀਤਾ ਗਿਆ ਸੀ ਔਰ ਜੋ ਦੂਜੇ ਲੋਕ ਸਨ ਉਹਨਾਂ ਨਾਲ ਜਾ ਕੇ ਜੁੜ ਚੁੱਕੇ ਸਨ। ਤਾਂ ਰਾਵੀ ਤੱਪਾ ਜੋ ਬਾਜੀਗਰ ਸਮਾਜ ਗਰੁੱਪ ਬਣਾਇਆ ਗਿਆ ਸੀ, ਉਹਦਾ ਇੱਕੋ ਇੱਕ ਮਕਸਦ ਸੀ ਕਿ ਸਭ ਤੋਂ ਪਹਿਲਾਂ ਅਸੀਂ ਆਪਣੇ ਜੋ ਰਾਵੀ ਦੇ ਲੋਕ ਨੇ, ਜੋ ਸਾਡੇ ਤੋਂ ਵੱਖ ਹੋਏ ਹੋਏ ਨੇ, ਅਸੀਂ ਉਹਨਾਂ ਨੂੰ ਆਪਸ 'ਚ ਮਿਲਾਉਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਸਭ ਤੋਂ ਪਹਿਲਾਂ ਜੋ ਰਾਵੀ ਦੇ ਲੋਕ ਆ, ਆਪਾਂ ਉਹ ਇਕੱਠੇ ਹੋ ਕੇ ਜੋ ਵੀ ਵਿਵਾਦ ਹੈ ਇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪੰਜਾਬ ਵਾਲੇ ਵੀ ਸਾਡੇ ਨੇ ਔਰ ਖੜੀ ਵਾਲੇ ਵੀ ਸਾਡੇ ਨੇ ਔਰ ਤੱਪੇ ਵਾਲੇ ਵੀ ਸਾਡੇ ਨੇ। ਤਾਂ ਕੁਝ ਲੋਕ ਉੱਥੇ ਗਲਤ ਅਫਵਾਹਾਂ ਫੈਲਾ ਰਹੇ ਨੇ ਕਿ ਜਿਵੇਂ ਕਹਿ ਰਹੇ ਨੇ ਕਿ ਸਭ ਤੋਂ ਪਹਿਲਾਂ ਅਸੀਂ ਫਿਰ ਸਮਝੌਤਾ ਕਰਾਂਗੇ, ਫਿਰ ਕੇਸ ਵਾਪਸ ਲਵਾਂਗੇ, ਕਿ ਪਹਿਲਾਂ ਸਾਰਾ ਚਾਰੇ ਦੇਸ਼ ਇਕੱਠੇ ਹੋਣ। ਵੀਰੋ, ਇਹ ਤੁਸੀਂ ਉਹ ਗੱਲ ਕਰ ਰਹੇ ਹੋ ਜਿਵੇਂ ਕਿ ਨੌ ਮਨ ਨਾ ਤਾਂ ਤੇਲ ਇਕੱਠਾ ਹੋਵੇ ਔਰ ਨਾ ਹੀ ਰਾਧਾ ਨਾਚੇ, ਉਹ ਗੱਲ ਤੁਸੀਂ ਕਰ ਰਹੇ ਹੋ। ਕਿਉਂਕਿ ਸਭ ਤੋਂ ਪਹਿਲਾਂ ਅਸੀਂ ਆਪਣੇ ਜੋ ਸਮਾਜ ਹੈ ਰਾਵੀ, ਉਸ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਲੱਗੇ ਹੋਏ ਹਾਂ।
ਤਾਂ ਦੇਖੋ, ਐਡਾ ਵੱਡਾ ਸਮਾਜ ਹੈ, ਸਾਰਿਆਂ ਨੂੰ ਇਕਜੁੱਟ ਇਕੱਠਾ ਕਰਨਾ ਔਰ ਉਹਨਾਂ ਨੂੰ ਸਮਝਾਉਣਾ ਕਿਵੇਂ ਹੋ ਸਕਦਾ ਹੈ? ਤਾਂ ਇਸ ਲਈ ਮੇਰੀ ਬੇਨਤੀ ਹੈ, ਜਿਹੜੇ ਲੋਕ ਇਹ ਗਲਤ ਅਫਵਾਹਾਂ ਫੈਲਾ ਰਹੇ ਨੇ, ਇਹਨਾਂ ਦੀ ਗਲਤ ਅਫਵਾਹਾਂ ਤੋਂ ਤੁਸੀਂ ਨਾ ਸੁਣੋ, ਕਿਉਂਕਿ ਸਭ ਤੋਂ ਪਹਿਲਾਂ ਸਾਡੀ ਇੱਕੋ ਹੀ ਇੱਕ ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਅਸੀਂ ਆਪਣਾ ਜਿਹੜਾ ਰਾਵੀ ਦਾ ਰਾਵੀ ਦੇ ਲੋਕ ਆ, ਉਹਨਾਂ ਨੂੰ ਅਸੀਂ ਸਮਝਾ ਕੇ ਜੋ ਸਾਡੀ ਚੌਦਾਂ ਮੈਂਬਰੀ ਕਮੇਟੀ ਹੈ, ਉਹਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਐਡਜਸਟਮੈਂਟ ਕਰਵਾਵਾਂਗੇ, ਕਿਉਂਕਿ ਇਸ ਵਿੱਚ ਸਭ ਤੋਂ ਵੱਧ ਵੱਧ ਯੋਗਦਾਨ ਹੈ ਜਿਹੜਾ ਉਹ ਰਾਵੀ ਦੇ ਲੋਕਾਂ ਦਾ ਹੈ। ਤਾਂ ਰੌਲਾ ਵੀ ਸਭ ਤੋਂ ਵੱਧ ਰਾਵੀ ਦੇ ਲੋਕਾਂ ਦਾ ਹੈ, ਹੋਰ ਤਾਂ ਕਿਸੇ ਦਾ ਹੈ ਹੀ ਨਹੀਂ ਹੈ। ਪਰ ਰੌਲਾ ਪਵਾਇਆ ਕਿਹਨਾਂ ਨੇ, ਉਹ ਵੀ ਤੁਸੀਂ ਆਪ ਸਾਰੇ ਜਾਣਦੇ ਹੋ ਕਿ ਕਿਹਨਾਂ ਲੋਕਾਂ ਨੇ ਰੌਲਾ ਪਵਾਇਆ ਹੈ। ਤਾਂ ਹੁਣ ਵੀ ਉਹੀ ਲੋਕ ਸਾਨੂੰ ਪਾੜ ਕੇ ਔਰ ਉੱਥੇ ਦੇ ਜੋ ਦੇਖੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਉੱਥੋਂ ਦਾ ਜਿਹੜਾ ਮੰਦਰ 'ਤੇ ਇੱਕ ਤਰ੍ਹਾਂ ਦਾ ਦੇਖੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਉਹੀ ਲੋਕ ਨੇ। ਤਾਂ ਮੇਰੀ ਬੇਨਤੀ ਹੈ ਕਿ ਇਹਨਾਂ ਲੋਕਾਂ ਤੋਂ ਸੁਚੇਤ ਆ ਜਾਓ ਰਾਵੀ ਵਾਲਿਓ। ਆਪਾਂ ਸਭ ਤੋਂ ਪਹਿਲਾਂ ਆਪਾਂ ਆਪਣਾ ਘਰ ਇਕੱਠਾ ਕਰਨਾ ਹੈ, ਫਿਰ ਦੂਜੇ ਲੋਕਾਂ ਨੂੰ ਆਪਾਂ ਉਹਨਾਂ ਨੂੰ ਵੀ ਨਾਲ ਜੋੜਾਂਗੇ। ਔਰ ਮੇਰੀ ਬੇਨਤੀ ਹੈ ਕਿ ਆਪਾਂ ਸਭ ਤੋਂ ਪਹਿਲਾਂ ਜੋ ਰਾਵੀ ਦੇ ਲੋਕ ਆ, ਉਹ ਇਕਜੁੱਟ ਹੋ ਕੇ ਇਹਨਾਂ ਲੋਕਾਂ ਨੂੰ ਆਪਾਂ ਦੱਸ ਦਈਏ ਕਿ ਰਾਵੀ ਪਹਿਲਾਂ ਵੀ ਇੱਕ ਸੀ ਔਰ ਹੁਣ ਵੀ ਇੱਕ ਹੈ, ਕਿਉਂਕਿ ਰਾਵੀ ਇੱਕ ਰਾਠਾਂ ਦੀ ਕਹੀ ਜਾਂਦੀ। ਰਾਠ ਕੌਣ ਸਨ? ਰਾਠ ਉਹ ਹੁੰਦੇ ਸਨ ਜੋ ਕਿ ਇੱਕ ਸਖਤ ਫੈਸਲਾ ਲੈਂਦੇ ਸਨ, ਸਹੀ ਫੈਸਲਾ ਲੈਂਦੇ ਸਨ, ਆਪਣੀ ਜ਼ਬਾਨ ਦੇ ਪੱਕੇ ਹੁੰਦੇ ਸਨ। ਉਹ ਰਾਵੀ ਉਹ ਰਾਠ ਸਨ, ਅਸੀਂ ਰਾਠ ਹਾਂ। ਇਸ ਕਰਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਪਹਿਲਾਂ ਆਪਣਾ ਘਰ ਮਜ਼ਬੂਤ ਕਰਾਂਗੇ, ਫਿਰ ਦੂਜੇ ਦੇ ਘਰ 'ਚ ਜਾ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਮੇਰੀ ਬੇਨਤੀ ਹੈ ਦੂਜੇ ਲੋਕਾਂ ਨੂੰ ਵੀ ਕਿ ਸਾਨੂੰ ਪਾੜਨ ਦੀ ਤੁਸੀਂ ਕੋਸ਼ਿਸ਼ ਨਾ ਕਰੋ। ਰਾਵੀ ਪਹਿਲਾਂ ਵੀ ਇੱਕ ਸੀ ਔਰ ਉਹ ਹੁਣ ਵੀ ਇੱਕ ਹੈ। ਜੋ ਸਾਡੇ ਕੁਛ ਵੀਰ ਨੇ, ਉਹ ਕੁਝ ਉਹਨਾਂ ਲੋਕਾਂ ਦੀਆਂ ਚਾਲਾਂ 'ਚ ਆ ਗਏ ਨੇ ਜਿਹੜੇ ਕਿ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਨਜਾਇਜ਼ ਫਾਇਦਾ ਚੁੱਕ ਰਹੇ ਨੇ। ਜਿਵੇਂ ਦੇਖਿਆ ਗਿਆ ਹੈ ਕਿ ਇਸ ਵਾਰ ਵੀ ਉਹੀ ਕੰਮ ਹੋਇਆ ਕਿ ਉੱਥੇ ਸਿਰਫ ਲੰਗਰ ਖਾਣ ਵਾਸਤੇ ਜਾਂਦੇ ਨੇ, ਲੰਗਰ ਤੋਂ ਬਾਅਦ ਉੱਥੇ ਕੁਛ ਨਹੀਂ ਹੁੰਦਾ ਹੈਗਾ। ਕਿਉਂਕਿ ਉੱਥੇ ਪਹਿਲਾਂ ਜੋ ਪਰੰਪਰਾ ਸੀ ਕਿ ਜਦੋਂ ਸਾਡਾ ਉੱਥੇ ਹਵਨ ਹੁੰਦਾ, ਹਵਨ ਤੋਂ ਬਾਅਦ ਜੋ ਵੀ ਉੱਥੇ ਹਿਸਾਬ ਕਿਤਾਬ ਹੁੰਦਾ ਸੀ, ਸਮਾਜ ਵੱਲੋਂ ਇਕੱਠਾ ਕੀਤਾ ਜਾਂਦਾ ਸੀ, ਉਸ ਦੀ ਹਿਸਾਬ ਕਿਤਾਬ ਸਮਾਜ ਨੂੰ ਦੱਸਿਆ ਜਾਂਦਾ ਸੀ। ਪਰ ਇਸ ਵਾਰ ਕੀ ਹੋਇਆ ਕਿ ਨਾ ਤਾਂ ਲੋਕਾਂ ਨੂੰ ਦੱਸਿਆ ਕਿ ਉੱਥੇ ਕਿੰਨਾ ਸਾਡੀ ਉਗਰਾਹੀ ਇਕੱਠੀ ਹੋਈ ਹੈ, ਕਿਹੜੇ ਕਿਹੜੇ ਇਲਾਕੇ 'ਚ ਉਗਰਾਹੀ ਆਈ ਹੈ। ਜਿਹੜੇ ਲੋਕ ਉਗਰਾਹੀ ਲੈ ਕੇ ਗਏ ਗਏ ਸੀ, ਉਹ ਵੀ ਉੱਥੇ ਪਹੁੰਚੇ ਹੋਣ ਸਨ, ਨਾ ਉਹਨਾਂ ਨੇ ਦੱਸਿਆ। ਤਾਂ ਇੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਉਗਰਾਹੀ ਸਿਰਫ ਇੱਥੋਂ ਸਮਾਜ ਵਿੱਚੋਂ ਜਾਂਦੀ ਹੈ, ਉੱਥੇ ਜਾ ਕੇ ਨਾ ਤਾਂ ਹਿਸਾਬ ਕਿਤਾਬ ਦਿੰਦੇ, ਨਾ ਤਾਂ ਕੀ ਕਿਸੇ ਨੂੰ ਦੱਸਦੇ ਨੇ। ਇਸੇ ਚੀਜ਼ ਦਾ ਰੌਲਾ ਪਿਆ ਹੋਇਆ। ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣਾ ਜਿਹੜਾ ਰਾਵੀ ਹੈ, ਉਸ ਨੂੰ ਮਜ਼ਬੂਤ ਹੋਣ ਦਿਓ, ਫਿਰ ਅਸੀਂ ਦੂਜਾ ਸਮਾਜ ਹੈ, ਉਸ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਾਂ ਇਹਨੂੰ ਨੇੜੇ ਲਾਵਾਂਗੇ। ਤਾਂ ਮੇਰੀ ਇਹੀ ਅਪੀਲ ਹੈ ਕਿ ਸਭ ਤੋਂ ਪਹਿਲਾਂ ਰਾਵੀ ਔਰ ਤਪੇ ਦੇ ਲੋਕ ਨੇ ਜੋ, ਉਹ ਅਸੀਂ ਇਕਜੁੱਟ ਹੋਵਾਂਗੇ। ਕੁਝ ਹੀ ਦਿਨਾਂ 'ਚ ਅਸੀਂ ਤੁਹਾਨੂੰ ਇਸ ਦਾ ਸਿੱਟਾ ਵੀ ਕੱਢ ਕੇ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਰਾਵੀ ਦੇ ਜਿਹੜੇ ਲੋਕ ਨੇ ਉਹ ਇਕਜੁੱਟ ਨੇ। ਧੰਨਵਾਦ। ਮੇਰੀ ਇਹ ਵੀਡੀਓ ਉਹਨਾਂ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚਾਓ ਜੋ ਲੋਕ ਕਹਿੰਦੇ ਨੇ ਕਿ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਜੋ ਚਾਰੇ ਦੇਸ਼ ਇਕੱਠੇ ਹੋਣਗੇ, ਫਿਰ ਅਸੀਂ ਫੈਸਲਾ ਕਰਾਂਗੇ। ਅਸੀਂ ਕਹਿੰਦੇ ਹਾਂ ਕਿ ਸਭ ਤੋਂ ਪਹਿਲਾਂ ਅਸੀਂ ਆਪਣਾ ਜਿਹੜਾ ਘਰ ਹੈ ਉਸ ਨੂੰ ਮਜ਼ਬੂਤ ਕਰਾਂਗੇ, ਫਿਰ ਜਾ ਕੇ ਅਸੀਂ ਦੂਜਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।